ਗੁੱਸੇਖੋਰ ਲੋਕਾਂ ਨਾਲ ਨਰਮ ਰਹੋ, ਉਹਨਾਂ ਨੂੰ ਪਿਆਰ ਦੀ ਜ਼ਰੂਰਤ ਜ਼ਿਆਦਾ ਹੈ। ਕਿਸੇ ਨੂੰ ਬੁਰਾ ਬਣਾ ਕੇ ਆਪ ਚੰਗੇ ਬਣਨ ਵਾਲੇ ਬਹੁਤੇ ਚਲਾਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਮਾਂ ਇੱਕ ਅਜਿਹਾ ਸ਼ੀਸ਼ਾ ਹੈ ਜਿਹੜਾ ਚਲਾਕ ਤੋਂ ਚਲਾਕ ਬੰਦੇ ਦਾ ਨਕਾਬ ਉਤਾਰ ਕੇ ਰੱਖ ਦਿੰਦਾ ਹੈ। ਸ਼ਿਕਾਇਤ ਘੱਟ ਅਤੇ ਧੰਨਵਾਦ ਜ਼ਿਆਦਾ ਕਰੋ, ਫਿਰ ਜ਼ਿੰਦਗੀ ਆਪਣੇ ਆਪ ਆਸਾਨ ਬਣ ਜਾਵੇਗੀ। ਸਾਰੇ ਜੀਵਾਂ ਵਿੱਚ ਕੇਵਲ ਇਨਸਾਨ ਹੀ ਪੈਸਾ ਕਮਾਉਂਦਾ ਹੈ, ਪਰ ਕਿੰਨੀ ਅਜੀਬ ਗੱਲ ਹੈ ਕਿ ਕੋਈ ਜੀਵ ਭੁੱਖਾ ਨਹੀਂ ਮਰਦਾ ਅਤੇ ਇਨਸਾਨ ਦਾ ਕਦੇ ਢਿੱਡ ਨਹੀਂ ਭਰਦਾ। ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣੀ ਚਾਹੀਦੀ ਹੈ, ਕਿਉਂਕਿ ਦੂਜਿਆਂ ਦੇ ਕਹਿਣ 'ਤੇ ਤਾਂ ਸਰਕਸ ਦਾ ਸ਼ੇਰ ਵੀ ਨੱਚਣ ਲੱਗ ਜਾਂਦਾ ਹੈ। ਕਿਸੇ ਵੀ ਬੰਦੇ ਦੀ ਗੱਲ ਬੁਰੀ ਲੱਗੇ ਤਾਂ ਦੋ ਤਰੀਕਿਆਂ ਨਾਲ ਸੋਚੋ। ਜੇਕਰ ਵਿਅਕਤੀ ਮਹੱਤਵਪੂਰਨ ਹੈ ਤਾਂ ਗੱਲ ਨੂੰ ਭੁੱਲ ਜਾਓ ਅਤੇ ਜੇਕਰ ਗੱਲ ਮਹੱਤਵਪੂਰਨ ਹੈ ਤਾਂ ਵਿਅਕਤੀ ਨੂੰ ਭੁੱਲ ਜਾਓ। ਮਨੁੱਖੀ ਸੁਭਾਅ ਇੱਕ ਵਾਰੀ ਨਾ ਕਹਿਣ 'ਤੇ ਪਹਿਲਾਂ ਕੀਤੇ ਗਏ ਅਹਿਸਾਨਾਂ ਦੀ ਗਿਣਤੀ ਖਤਮ ਹੋ ਜਾਂਦੀ ਆ। ਕਿਸੇ ਨੇ ਰੱਬ ਨੂੰ ਪੁੱਛਿਆ, ਜ਼ਹਿਰ ਕੀ ਹੈ? ਰੱਬ ਨੇ ਬਹੁਤ ਸੋਹਣਾ ਜਵਾਬ ਦਿੱਤਾ, ਜ਼ਿੰਦਗੀ ਵਿੱਚ ਹਰ ਉਹ ਚੀਜ਼ ਜ਼ਹਿਰ ਹੈ ਜਿਹੜੀ ਲੋੜ ਤੋਂ ਵੱਧ ਆ। ਜ਼ਿੰਦਗੀ ਅਧਿਆਪਕ ਨਾਲੋਂ ਜ਼ਿਆਦਾ ਸਖਤ ਹੁੰਦੀ ਹੈ, ਕਿਉਂਕਿ ਅਧਿਆਪਕ ਸਿਖਾ ਕੇ ਇਮਤਿਹਾਨ ਲੈਂਦਾ ਹੈ ਅਤੇ ਜ਼ਿੰਦਗੀ ਇਮਤਿਹਾਨ ਲੈ ਕੇ ਸਿਖਾਉਂਦੀ ਹੈ। ਆਪਣੇ ਅੰਦਰੋਂ ਹੰਕਾਰ ਦੂਰ ਕਰਕੇ ਆਪਣੇ ਆਪ ਨੂੰ ਹਲਕਾ ਕਰੋ, ਕਿਉਂਕਿ ਹਲਕੀ ਚੀਜ਼ ਹੀ ਉੱਚੀ ਉੱਡਦੀ ਹੈ। ਤਕਲੀਫਾਂ ਨੂੰ ਭੁਲਾਇਆ ਜਾ ਸਕਦਾ ਹੈ, ਪਰ ਜਾਣ-ਬੁੱਝ ਕੇ ਤਕਲੀਫ ਦੇਣ ਵਾਲੇ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ। ਜੇ ਹੰਝੂ ਤੁਹਾਡੇ ਹਨ ਅਤੇ ਪਿਘਲਦਾ ਕੋਈ ਹੋਰ ਹੈ, ਤਾਂ ਸਮਝੋ ਇਹ ਰਿਸ਼ਤਾ ਚੌਵੀ ਕੈਰਟ ਸੋਨੇ ਦਾ ਹੈ, ਉਹ ਰਿਸ਼ਤਾ ਚਾਹੇ ਕੋਈ ਵੀ ਹੋਵੇ। ਵਾਹਿਗੁਰੂ ਜੀ ਉਹਨੂੰ ਬਹੁਤ ਉੱਚਾਈ ਤੱਕ ਲੈ ਕੇ ਜਾਂਦੇ ਨੇ, ਜਿਹੜਾ ਝੁਕ ਕੇ ਜਿਉਣਾ ਸਿੱਖ ਲੈਂਦਾ ਹੈ।